ਕੀ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਲੋਕ ਆਪਣਾ 60% ਟਾਈਮ ਦੂਸਰਿਆਂ ਦੇ ਬਾਰੇ ਸੋਚਣ 'ਚ ਵੇਸਟ ਕਰ ਦਿੰਦੇ ਆ? ਜੀ ਹਾਂ, 60%। 60% of the time people waste on these things ਕਿ ਲੋਕ ਕੀ ਕਹਿਣਗੇ। ਕੀ ਤੁਸੀਂ ਵੀ ਇਹੀ ਭੀੜ ਦਾ ਹਿੱਸਾ ਹੋ? ਕੀ ਤੁਸੀਂ ਵੀ ਇਹੀ ਸੋਚਦੇ ਹੋ ਕਿ ਲੋਕ ਕੀ ਕਹਿਣਗੇ? ਇਹ ਮਾਈਂਡਸੈਟ ਆਪਣੀ ਲਾਈਫ 'ਚ ਕਿੱਦਾਂ ਡਿਵੈਲਪ ਹੁੰਦਾ? ਅਸੀਂ ਕਿਉਂ ਲੋਕਾਂ ਬਾਰੇ ਸੋਚ ਸੋਚ ਕੇ ਇੰਨੀ ਟੈਨਸ਼ਨ ਕ੍ਰੀਏਟ ਕਰ ਲੈਂਦੇ ਹਾਂ ਕਿ ਅਸੀਂ ਆਪਣੀ ਲਾਈਫ ਨੂੰ ਜੀਣਾ ਹੀ ਭੁੱਲ ਜਾਂਦੇ ਹਾਂ? ਹੁਣ ਸੋਚ ਕੇ ਦੇਖੋ, ਅਗਰ ਅਸੀਂ ਆਪਣਾ in most of the time ਲੋਕਾਂ ਬਾਰੇ ਸੋਚ ਕੇ ਵੇਸਟ ਕਰ ਰਹੇ ਹਾਂ, ਅਤੇ ਅਸੀਂ ਅਗਰ ਉਹ ਟਾਈਮ ਨੂੰ ਬਚਾਇਆ ਹੁੰਦਾ, ਅਗਰ ਅਸੀਂ ਉਹ ਟਾਈਮ ਨੂੰ ਲੋਕਾਂ ਬਾਰੇ ਨਹੀਂ ਸੋਚਿਆ ਹੁੰਦਾ, ਤਾਂ ਅਸੀਂ ਕਿੰਨਾ ਕੁਛ ਅਚੀਵ ਕਰ ਪਾਉਂਦੇ। ਪਹਿਲੀ ਗੱਲ ਤਾਂ ਅਸੀਂ ਕਿੰਨੇ ਹੈਪੀ ਰਹਿੰਦੇ, ਅਸੀਂ ਕਿੰਨਾ ਪੀਸਫੁਲ ਰਹਿੰਦੇ, ਕਿਉਂਕਿ ਸਾਡੀ ਲਾਈਫ 'ਚ ਅਨਨੈਸੈਸਰੀ ਸਟ੍ਰੈਸ ਨਹੀਂ ਹੁੰਦਾ। ਕਈ ਲੋਕ ਹੁੰਦੇ ਜਿਨ੍ਹਾਂ ਦੀ ਲਾਈਫ 'ਚ ਬਹੁਤ ਸਟ੍ਰੈਸ ਹੁੰਦਾ, ਕਿਸੇ ਦੀ ਕੋਈ ਹੈਲਥ ਪ੍ਰੋਬਲਮ ਹੁੰਦੀ ਹੈ, ਕਿਸੇ ਦੇ ਕੋਈ ਫਾਈਨੈਂਸ਼ੀਅਲ ਇਸ਼ੂ ਹੁੰਦਾ, ਕਿਸੇ ਦਾ ਕੁਛ ਹੁੰਦਾ, ਕਿਸੇ ਦਾ ਕੁਛ ਹੁੰਦਾ। ਬਟ ਕਈ ਲੋਕਾਂ ਦੀ ਲਾਈਫ 'ਚ ਸਭ ਕੁਛ ਠੀਕ ਹੁੰਦਾ, ਬਟ ਉਹ ਕੀ ਕਰਦੇ ਆ? ਲੋਕਾਂ ਬਾਰੇ ਸੋਚ ਲੈਂਦੇ ਆ ਕਿ ਲੋਕ ਕੀ ਕਹਿਣਗੇ। ਚਾਹੇ ਉਹ ਰਿਲੇਸ਼ਨਸ਼ਿਪ 'ਚ ਜਾਣਾ ਹੋਵੇ, ਚਾਹੇ ਉਹ ਕੋਈ ਕਰੀਅਰ ਪਰਸਿਊ ਕਰਨਾ ਹੋਵੇ, ਚਾਹੇ ਉਹ ਸਿੰਪਲ ਟੂ ਸਿੰਪਲ ਚੀਜ਼ ਕਿ ਕੱਪੜੇ ਕਿਹੜੇ ਪਾਏ ਆ। ਅਗਰ ਇਹ ਵੀ ਡਿਸੀਜਨਸ ਤੁਸੀਂ ਇਹ ਸੋਚ ਕੇ ਚੇਂਜ ਕਰ ਲੈਂਦੇ ਹੋ ਕਿ ਲੋਕ ਕੀ ਕਹਿਣਗੇ, ਤਾਂ ਬਾਈ, are you even enjoying your life? Are you even living your life? ਜਦ ਅਸੀਂ ਬਾਰ-ਬਾਰ ਦੂਸਰਿਆਂ ਦੇ ਓਪੀਨੀਅਨਸ ਨੂੰ ਇੰਨੀ ਜ਼ਿਆਦਾ ਤਵੱਜੋ ਦਿੰਦੇ ਹਾਂ, ਇੰਨੀ ਜ਼ਿਆਦਾ ਇੰਪੋਰਟੈਂਸ ਦਿੰਦੇ ਹਾਂ, ਤਾਂ ਅਸੀਂ ਕੀ ਕਰ ਰਹੇ ਹਾਂ? ਅਸੀਂ ਇਨਡਾਇਰੈਕਟਲੀ ਆਪਣੀ ਖੁਸ਼ੀਆਂ ਨੂੰ ਮਾਰ ਰਹੇ ਹਾਂ, ਅਤੇ ਜਿਹਦੇ ਨਾਲ ਸਾਡੀ ਮੈਂਟਲ ਹੈਲਥ ਇਫੈਕਟ ਤਾਂ ਹੁੰਦੀ ਹੁੰਦੀ, ਸਾਡਾ ਪੀਸ ਇਫੈਕਟ ਹੁੰਦਾ, ਸਾਡਾ ਕੌਨਫੀਡੈਂਸ ਇਫੈਕਟ ਹੁੰਦਾ, ਸਾਡੀ ਹੈਪੀਨੈਸ ਇਫੈਕਟ ਹੁੰਦੀ ਆ। ਤੁਹਾਨੂੰ ਲੱਗਦਾ ਹੋਏਗਾ ਕਿ ਹਾਂ ਚਲੋ, ਤੁਸੀਂ ਦੂਸਰਿਆਂ ਦੇ ਡਿਸੀਜਨਸ ਲੈ ਤੁਸੀਂ ਬੜੇ ਕਾਈਂਡ ਬਣ ਰਹੇ ਹੋ, ਤੁਸੀਂ ਬੜੇ ਅੱਛੇ ਬਣ ਰਹੇ ਹੋ, ਤੁਸੀਂ ਬਾਹਰੋਂ ਬਾਹਰੋਂ ਪ੍ਰਟੈਂਡ ਕਰ ਰਹੇ ਹੋ ਤੁਸੀਂ ਖੁਸ਼ ਹੋ, ਬਟ ਕੀ ਤੁਸੀਂ ਅੰਦਰੋਂ ਖੁਸ਼ ਹੋ? ਜਦ ਤੁਹਾਨੂੰ ਆਪਣਾ ਪ੍ਰੋਫੈਸ਼ਨਲ ਜਾਂ ਪਰਸਨਲ ਡਿਸੀਜਨ ਕਿਸੇ ਦੇ ਓਪੀਨੀਅਨਸ ਦੇ ਥਰੂ ਲੈਣਾ ਪੈਂਦਾ, ਕਿਸੇ ਦੀ ਸਲਾਹ ਦੇ ਥਰੂ ਲੈਣਾ ਪੈਂਦਾ, ਕਿਸੇ ਦੀ ਅਪਰੂਵਲ ਦੇ ਥਰੂ ਲੈਣਾ ਪੈਂਦਾ, ਜਸਟ ਤੁਸੀਂ ਕੁਛ ਹੋਰ ਚਾਹੁੰਦੇ ਹੋ, ਉਹ ਕੁਛ ਹੋਰ ਚਾਹੁੰਦੇ ਆ, ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਅੰਦਰੋਂ ਖੁਸ਼ ਹੋ? ਤੁਸੀਂ ਤਾਂ ਆਪਣੀ ਖੁਸ਼ੀ ਮਾਰ ਕੇ ਦੂਸਰਿਆਂ ਦੇ ਡਿਸੀਜਨਸ ਨੂੰ ਇੰਪੋਰਟੈਂਸ ਦੇ ਕੇ ਕੋਈ ਕੰਮ ਕਰ ਰਹੇ ਹੋ, ਤਾਂ ਤੁਸੀਂ ਕਿੱਦਾਂ ਖੁਸ਼ ਰਹਿ ਸਕਦੇ ਹੋ? ਸੋਚ ਕੇ ਦੇਖੋ, ਅਗਰ ਤੁਹਾਡਾ ਕੋਈ ਡਰੀਮ ਹੈ, ਤੁਸੀਂ ਅਗਰ ਵੀਡੀਓਗ੍ਰਾਫੀ ਕਰਨਾ ਚਾਹੁੰਦੇ ਹੋ, ਤੁਸੀਂ ਵੀਡੀਓ ਐਡੀਟਿੰਗ ਕਰਨਾ ਚਾਹੁੰਦੇ ਹੋ, ਤੁਸੀਂ ਫੋਟੋਗ੍ਰਾਫੀ ਕਰਨਾ ਚਾਹੁੰਦੇ ਹੋ, but your parents, your family, your society says ਕਿ this is not something which will settle for more years, so instead ਕਿ you should go for 9 to 5 job, engineering, doctoring. Ki conventional jobs ਤੁਹਾਨੂੰ ਲਾਈਫ ਦਾ ਉਹ ਹੈਪੀਨੈਸ, ਉਹ ਗੋਲ ਦੇ ਸਕਦੀ ਹੈ ਜੋ ਤੁਹਾਨੂੰ ਤੁਹਾਡਾ ਵਿਜ਼ਨ ਦੇ ਰਿਹਾ ਫੋਟੋਗ੍ਰਾਫੀ ਵਾਲਾ? ਜਸਟ because ਉਹਨਾਂ ਨੂੰ ਲੱਗਦਾ ਹੈ ਕਿ 9 to 5 job is better than settling for a photography ਜਾਂ ਯੂਟਿਊਬਰ ਜਾਂ ਇਨਫਲੂਐਂਸਰ।
ਕਿ ਉਹਨਾਂ ਦਾ ਤਾਂ ਸਿਰਫ ਉਹ ਮਾਈਂਡਸੈਟ ਹੈ ਜੋ ਉਹਨਾਂ ਦੇ ਦਿਮਾਗ 'ਚ ਪਹਿਲਾਂ ਤੋਂ ਚੱਲ ਰਿਹਾ। ਬਟ ਅਗਰ ਤੁਹਾਡਾ ਡਿਸੀਜਨ ਹੈ ਕਿ ਤੁਸੀਂ ਕੁਛ ਹੋਰ ਕਰਨਾ ਚਾਹੁੰਦੇ ਹੋ, ਤਾਂ why are you not going for that? Why are you saying ਕਿ ਮੈਂ ਠੀਕ ਹਾਂ, ਉਹ ਕਹਿ ਰਿਹਾ ਚੱਲ ਮੈਂ ਕਰ ਲੈਂਦਾ ਹਾਂ, ਕੀ ਪਤਾ ਉਹ ਸਹੀ ਹੋਣ, ਚੱਲ ਕੋਈ ਗੱਲ ਨਹੀਂ, ਐਡਜਸਟ ਤਾਂ ਕਰਨਾ ਹੀ ਪੈਂਦਾ। ਤੁਸੀਂ ਕਿਉਂ ਲੋਕਾਂ ਦੇ ਓਪੀਨੀਅਨਸ ਨੂੰ ਇੰਨੀ ਜ਼ਿਆਦਾ ਤਵੱਜੋ ਦੇ ਰਹੇ ਹੋ? ਇਹ ਚੀਜ਼ ਆਉਂਦੀ ਕਿੱਥੋਂ ਹੈ? ਲੋਕ ਕੀ ਕਹਿਣਗੇ, log kya kahenge, ਲੋਕ ਕੈਸੀ ਬਾਤੇਂ ਕਰਤੇ ਹੈ, ਇਹ ਚੀਜ਼ ਆਉਂਦੀ ਕਿੱਥੋਂ ਹੈ? ਮੈਂ ਦੱਸਾਂ, ਇਹ ਚੀਜ਼ ਆਉਂਦੀ ਹੈ ਸਾਡੇ ਚਾਈਲਡਹੁੱਡ ਤੋਂ। ਸਾਡੇ ਚਾਈਲਡਹੁੱਡ 'ਚ ਹੀ, I'm sorry to say, but ਸਾਡੀ ਅਪਬ੍ਰਿੰਗਿੰਗ, ਸਾਡੀ ਪੇਰੈਂਟਿੰਗ ਹੀ ਇੱਦਾਂ ਹੁੰਦੀ ਹੈ ਜਿੱਥੇ ਸਾਨੂੰ ਇੱਕ ਗੁੱਡ ਬੋਏ ਜਾਂ ਗੁੱਡ ਗਰਲ ਬਣਾਉਣ ਦੀ ਪ੍ਰੈਕਟਿਸ ਸ਼ੁਰੂ ਤੋਂ ਹੀ ਕਰਵਾਈ ਜਾਂਦੀ ਹੈ। If everyone is clapping for you, that means you are doing great, and if not, then it means you are a bad boy or you are a bad girl and you have to practice more. ਕਿਉਂ? ਕਈ ਲੋਕਾਂ ਨੂੰ ਤੁਸੀਂ ਪਸੰਦ ਆਓਗੇ ਐਂਡ ਕਈ ਲੋਕਾਂ ਨੂੰ ਤੁਸੀਂ ਨਹੀਂ ਵੀ ਪਸੰਦ ਆਓਗੇ। That's okay. You do not have to change yourself for others. You do not have to change yourself to fit in the society. ਅਗਰ ਤੁਹਾਡੇ ਗੋਲ ਕੁਛ ਹੋਰ ਹੈ ਤਾਂ do it. ਅੱਜ ਲੋਕ ਤੁਹਾਡੀ ਗੱਲਾਂ 'ਤੇ ਨਹੀਂ ਵਿਸ਼ਵਾਸ ਕਰ ਰਹੇ, ਅੱਜ ਉਹਨਾਂ ਨੂੰ ਤੁਹਾਡੇ 'ਤੇ ਨਹੀਂ ਟਰਸਟ, ਪਰ ਅੱਜ ਤੋਂ 2 ਸਾਲ ਬਾਅਦ, 4 ਸਾਲ ਬਾਅਦ, 6 ਸਾਲ ਬਾਅਦ ਉਹੀ ਲੋਕ ਤੁਹਾਡੇ 'ਤੇ ਹੈਰਾਨ ਹੋਣਗੇ ਕਿ ਤੂੰ ਕਿੱਦਾਂ ਕੀਤਾ, ਤੂੰ ਕਿੱਦਾਂ ਇੰਨੀ ਸਕਸੈਸ ਅਚੀਵ ਕੀਤੀ। ਹੁਣ ਅਗਰ ਛੋਟੀ ਤੋਂ ਛੋਟੀ ਚੀਜ਼ ਵੀ ਦੇਖੀ ਜਾਏ ਕਿ ਹਾਂ, ਤੁਸੀਂ ਮੈਰਿਡ ਨਹੀਂ ਹੋ, ਬਟ ਤੁਹਾਡੇ ਫਰੈਂਡਸ, ਤੁਹਾਡੀ ਸਿਸਟਰਸ, ਤੁਹਾਡੇ ਜੂਨੀਅਰਸ ਵੀ ਮੈਰਿਜ ਕਰਾ ਰਹੇ ਹੈ, ਤਾਂ ਤੁਹਾਨੂੰ ਇਹ ਜਾਣ 'ਚ ਡਰ ਲੱਗਦਾ ਸੁਸਾਇਟੀ 'ਚ ਕਿ ਯਾਰ ਉਹ ਕੀ ਕਹਿਣਗੇ। It's okay, ਹਰ ਇੱਕ ਦਾ ਟਾਈਮ ਆਉਂਦਾ ਹੈ। ਅਗਰ ਸਪੋਜ਼ ਤੁਸੀਂ ਮੈਰਿਡ ਹੋ ਐਂਡ ਕਿਸੇ ਦਾ ਬੇਬੀ ਕਨਸੀਵ ਹੋ ਗਿਆ ਐਂਡ ਤੁਹਾਡਾ ਨਹੀਂ ਹੋਇਆ, ਤਾਂ ਤੁਸੀਂ ਇਹ ਸੋਚ ਰਹੇ ਹੋ ਕਿ ਯਾਰ ਲੋਕ ਕੀ ਕਹਿਣਗੇ, you have to face the society. So what? ਰੱਬ ਨੂੰ ਪਤਾ ਹੈ ਕਿਹਨੂੰ ਕੀ ਦੇਣਾ ਹੈ, ਕਿਸ ਸਮੇਂ 'ਤੇ ਦੇਣਾ ਹੈ। ਲੋਕ ਕੀ ਕਹਿਣਗੇ ਇਹ ਸੋਚ ਸੋਚ ਕੇ ਆਪਣੇ ਓਕੇਜ਼ਨਸ, ਆਪਣੀ ਪਾਰਟੀਜ਼ ਮਿਸ ਨਾ ਕਰੋ, ਆਪਣੀ ਖੁਸ਼ੀ ਮਿਸ ਨਾ ਕਰੋ। ਅਗਰ ਤੁਸੀਂ ਇਹ ਸੋਚ ਕੇ ਡਰ ਕੇ ਅੰਦਰ ਬੈਠੇ ਰਹੋਗੇ ਕਿ ਮੈਂ ਨਹੀਂ ਜਾਣਾ, ਮੈਂ ਸੁਸਾਇਟੀ ਨੂੰ ਫੇਸ ਨਹੀਂ ਕਰਨਾ ਕਿਉਂਕਿ ਉਹ ਮੈਨੂੰ ਜੱਜ ਕਰਨਗੇ, ਕਿਉਂਕਿ ਉਹ ਮੇਰੇ ਬਾਰੇ ਬੋਲਣਗੇ, ਮੇਰੇ ਬਾਰੇ ਗੱਲਾਂ ਕਰਨਗੇ, ਤਾਂ let them do what they want to do. ਤੁਸੀਂ ਕਿਉਂ ਆਪਣੀ ਖੁਸ਼ੀ ਮਾਰ ਰਹੇ ਹੋ? ਤੁਹਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਲੋਕ ਕੀ ਕਹਿਣਗੇ ਦਾ ਇਹਦਾ ਮਤਲਬ ਹੈ ਕਿ ਲੋਕਾਂ ਦਾ ਕੰਮ ਹੈ ਬੋਲਣਾ, ਉਹਨਾਂ ਨੂੰ ਮੂੰਹ ਦਿੱਤੇ ਗਏ ਹੈ, ਉਹਨਾਂ ਨੇ ਬੋਲਣਾ ਹੀ ਹੈ। ਜਸਟ because ਕਿ ਉਹ ਅੰਡਰਸਟੈਂਡਿੰਗ ਨਹੀਂ ਹੈ, ਤਾਂ that doesn't ਮੀਨ ਤੁਸੀਂ ਆਪਣੀ ਹੀ ਖੁਸ਼ੀਆਂ ਨੂੰ ਮਾਰ ਲਓਗੇ। ਪਲੀਜ਼ ਆਪਣੀ ਖੁਸ਼ੀਆਂ ਨੂੰ ਲੋਕਾਂ ਦੇ ਓਪੀਨੀਅਨਸ ਤੋਂ ਉੱਤੇ ਰੱਖੋ। ਜਦ ਤੁਸੀਂ ਉੱਤੇ ਰੱਖੋਗੇ ਆਪਣੀ ਖੁਸ਼ੀ ਨੂੰ, ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਉਹ ਖੁਸ਼ੀ ਮਿਲੇਗੀ ਨਾ, ਉਹ I can't express it in words, ਕਿ ਤੁਹਾਨੂੰ ਉਹ ਇੰਨਾ ਪੀਸ ਮਿਲੇਗਾ ਨਾ, ਉਹ ਇੰਨੀ ਫਰੀਡਮ ਮਿਲੇਗੀ ਜੋ ਤੁਹਾਨੂੰ ਕਨਵੈਨਸ਼ਨਲ ਚੀਜ਼ਾਂ ਕਰਕੇ ਨਹੀਂ ਮਿਲ ਸਕਦੀ।
ਟਰਸਟ ਮੀ, ਲੋਕਾਂ ਦਾ ਕੰਮ ਹੈ ਬੋਲਣਾ। ਇਹ ਡਰ ਨੂੰ ਆਪਣੇ ਦਿਮਾਗ ਚੋਂ ਕੱਢ ਦਿਓ, ਇਹ fear, anxiety, worry, unnecessary stress ਨੂੰ ਕੱਢ ਦਿਓ। Face the society like a warrior because you are a warrior. ਹਰ ਇੱਕ ਬੰਦੇ ਦੀ ਲਾਈਫ 'ਚ ਕੁਛ ਨਾ ਕੁਛ ਸਟ੍ਰੈਸ ਹੁੰਦਾ, ਹਰ ਬੰਦੇ ਦੀ ਲਾਈਫ 'ਚ ਕੁਛ ਨਾ ਕੁਛ ਪ੍ਰੋਬਲਮ ਹੁੰਦੀ ਹੈ। That doesn't ਮੀਨ ਕਿ ਤੁਸੀਂ ਹਾਰ ਮੰਨ ਲਓਗੇ, ਕਿ ਤੁਸੀਂ ਹਾਰ ਜਾਓਗੇ। You have to win, you have to come back like a warrior. So the takeaway of this video is, ਲੋਕ ਕੀ ਕਹਿਣਗੇ, ਜੋ ਮਰਜ਼ੀ ਕਹਿਣ ਯਾਰ, ਮੈਨੂੰ ਘੰਟਾ ਫਰਕ ਨਹੀਂ ਪੈਂਦਾ। ਪਹਿਲੀ ਵਾਰੀ, ਦੂਜੀ ਵਾਰੀ, ਤੀਜੀ ਵਾਰੀ ਔਖਾ ਲੱਗੇਗਾ, ਚੌਥੀ ਵਾਰੀ ਤੁਸੀਂ ਖੁਦ ਕਹੋਗੇ ਕਿ ਮੈਨੂੰ ਘੰਟਾ ਫਰਕ ਨਹੀਂ ਪੈਂਦਾ, ਲੋਕ ਕੀ ਕਹਿਣਗੇ, ਮੈਂ ਤਾਂ ਉਹੀ ਕਰਨਾ ਹੈ ਜੋ ਮੇਰੇ ਲਈ ਸਹੀ ਹੈ। ਅਗਰ ਤੁਹਾਨੂੰ ਇਹ ਡਰ ਲੱਗਦਾ ਕਿ ਤੁਸੀਂ ਅਗਰ ਥੋੜ੍ਹੇ ਜਿਹੇ ਛੋਟੇ ਕੱਪੜੇ ਪਾਏ ਹੋਏ ਆ ਤੇ ਲੋਕ ਕੀ ਕਹਿਣਗੇ, ਬਾਹਰ ਸੁਸਾਇਟੀ ਕੀ ਕਹੇਗੀ, ਤੁਹਾਨੂੰ ਵੀ ਤਾਂ ਆਪਣੀ ਸੇਫਟੀ ਦਾ ਧਿਆਨ ਹੈ ਨਾ। ਤੁਹਾਨੂੰ ਵੀ ਪਤਾ ਕਿ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ। ਤੁਹਾਨੂੰ ਜ਼ਿਆਦਾ ਪਤਾ ਆਪਣੀ ਸੇਫਟੀ ਨੂੰ ਲੈ ਕੇ, ਆਪਣੇ ਡਿਸੀਜਨਸ ਨੂੰ ਲੈ ਕੇ। So let them speak what they want to speak. You do what's best for you, you do what's right for you. And ਮੈਂ ਆਪਣੀ ਹਰ ਵੀਡੀਓ 'ਚ ਇਹ ਗੱਲ ਕਰਦੀ ਹਾਂ, ਚਾਹੇ ਉਹ ਸੈਲਫ ਲਵ ਹੋਵੇ, ਚਾਹੇ ਪਰਸਨਲ ਡਿਵੈਲਪਮੈਂਟ ਹੋਵੇ, ਚਾਹੇ ਲਾਈਫ ਟਿਪਸ ਹੋਏ, ਮੈਂ ਹਰ ਵੀਡੀਓ 'ਚ ਬੋਲਦੀ ਹਾਂ ਕਿ ਆਪਣੀ ਹੈਪੀਨੈਸ ਨੂੰ ਪ੍ਰਾਇਓਰਿਟੀ ਰੱਖੋ, ਆਪਣੇ ਆਪ ਨਾਲ ਪਿਆਰ ਕਰੋ। ਤੁਸੀਂ ਮੇਰੀ ਜਿਹੜੀ ਮਰਜ਼ੀ ਵੀਡੀਓਜ਼ ਦੇਖ ਲਓ, ਚਾਹੇ ਉਹ ਬਾਊਂਡਰੀ ਸੈੱਟ ਕਰਨ 'ਤੇ ਹੈ, ਚਾਹੇ ਉਹ ਆਪਣੀ ਹੈਪੀਨੈਸ ਨੂੰ ਪ੍ਰਾਇਓਰਿਟੀ 'ਤੇ ਰੱਖਣ 'ਤੇ ਹੈ, ਚਾਹੇ ਉਹ ਸੈਲਫ ਲਵ ਦੇ ਰਿਲੇਟਿਡ ਕੋਈ ਟਿਪਸ 'ਤੇ ਹੈ। Watch any kind of video and let me know in the comment section ਕਿ ਤੁਹਾਨੂੰ ਕਿਹੜੀ ਵੀਡੀਓ ਸਭ ਤੋਂ ਜ਼ਿਆਦਾ ਅੱਛੀ ਲੱਗਦੀ ਹੈ। And thank you for watching this video. Bye.